ਤੇ ਬੰਦੇ ਸੱਦਦੇ ਜੇ ਬਾਹਰ ਦੇ।
ਕਿੱਦਾਂ ਜਾਨ ਤੁਸੀਂ ਬਚਾਈ ਆਪਣੀ ਫਿਰ?
ਜਾਣ ਲੁਕ ਜਾ ਕੇ ਅੰਦਰ ਪਰਲੇ ਕਮਰਿਆਂ 'ਚ ਲੁਕ ਲੁਕ ਕੇ ਜਾਨ ਬਚਾਈ ਆ।
ਜਿਹੜੇ ਮੁੰਡੇ ਆਏ ਬਾਹਰੋਂ, ਉਹਨਾਂ ਨੇ ਬੁਲਾਏ ਸੀ ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ ਟੁੱਟੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ।
ਅਸੀਂ ਇਹਦੀ ਕੁੜੀ ਦਾ ਰਿਸ਼ਤਾ ਕਰਾਇਆ ਸੀ, ਇਹਦੇ ਮੁੰਡੇ ਨੇ ਹੀ ਰਿਸ਼ਤਾ ਕਰਾਇਆ ਸੀ। ਕੁੜੀ ਨੂੰ ਮਾੜਾ ਚੰਗਾ ਬੋਲਦਾ ਸੀ, ਨੰਗੀਆਂ ਗੱਲਾਂ ਨੂੰ ਕਹਿੰਦਾ ਸੀ, ਨੰਗਾ ਕੇ ਸੌਂ ਜਾਂਦਾ ਸੀ।
ਉਹਨਾਂ ਨੇ ਇਹੀ ਗੱਲ ਕਹੀ ਤੇ ਉਹ ਕਹਿੰਦਾ ਕਿ ਤੁਸੀਂ ਮੇਰੀ ਨੂੰਹ ਨੂੰ ਤੁਸੀਂ ਵਿਗਾੜਦੇ ਜੋ। ਅਸੀਂ ਤੇ ਕੁਛ ਕਹਿੰਦੇ ਨਹੀਂ, ਉਹ ਘਰੇ ਆ ਜਾਂਦੀ।
ਨਹੀਂ ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦੇ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ 'ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ।
ਇਹਨਾਂ ਨੇ ਸਾਰੀ ਗੋਲੀਆਂ ਚਲਾਈਆਂ ਬਾਹਰੋਂ, ਇਹਨਾਂ ਮੁੰਡੇ ਮੰਗਾਏ ਜੇ, ਮਾਨਾ ਵਾਲੇ ਪਿੰਡ ਤੋਂ ਮੰਗਾਏ ਜੇ।
ਗੋਲੀ ਚਲਾਈ ਗਈ ਉਹਨਾਂ ਨੇ, ਨਜਾਇਜ਼ 10 12 ਗੋਲੀਆਂ ਕੱਢੀਆਂ ਵਾ।
ਇਹ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ।
ਹੈਂ?
ਉਧਰੋਂ ਦਨਾਲੀ ਚੱਲੀ, ਦੋਵੇਂ ਪਾਸੇ ਚੱਲੀ।
ਇਧਰੋਂ ਕੀ ਚੱਲਿਆ?
ਕਿੰਨੀਆਂ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੈ ਹੁਣ।
ਉਹ ਤੁਰਨ ਫਿਰਨ ਜੋਗਾ ਨਹੀਂ, ਜਿਨ੍ਹਾਂ ਦੇ ਇਹਨਾਂ ਨੇ ਘਰ ਵੀ ਸਾਡੇ ਕਰਕੇ ਇਹਨਾਂ ਉਹਨਾਂ ਦੇ ਘਰ ਵੀ ਇੱਟਾਂ ਸੁੱਟਾਂ ਚਲਾਇਆ ਜੀ।
ਆ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਦੇ ਰਹੇ ਆ, ਅਸੀਂ ਭੱਜ ਕੇ ਅੰਦਰ ਵੜ ਗਏ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਖਿਆਲਾ ਕਲਾਂ।
ਤੇ ਕੀ ਗੱਲ ਹੋਈ ਜਿਹੜਾ ਝਗੜਾ ਹੋਇਆ, ਕੀ ਕਾਰਨ ਸੀ?
ਝਗੜਾ ਇਹੀ ਹੋਇਆ, ਇਹਨਾਂ ਦਾ ਰਿਸ਼ਤਾ ਕਰਵਾਇਆ ਸੀ, ਇਹਨਾਂ ਨੇ ਲਾਗੇ ਛਡਵਾ ਦਿੱਤਾ ਤੇ ਉਹ ਕਹਿੰਦੇ ਕਿ ਤੁਸੀਂ ਉਹ ਆਪਣੀ ਉਹ ਕੁੜੀ ਲੈ ਗਏ ਤੇ ਇਹ ਉਹਦੇ ਉੱਤੇ ਮਤਲਬ ਉਹਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ, ਤੇ ਉਹਦਾ ਰਿਸ਼ਤਾ ਸਾਡੇ ਰਿਸ਼ਤੇਦਾਰੀ ਵਿੱਚ ਹੀ ਹੋਇਆ ਸੀ। ਤੇ ਇਹ ਫਿਰ ਕਹਿੰਦੇ ਆ ਕਿ ਇਸੇ ਗੱਲ ਤੋਂ ਘਰੇ ਆਣ ਕੇ ਸ਼ਰਾਬ ਪੀ ਕੇ ਲੜਨ ਲੱਗ ਪਿਆ। ਉਹਨੂੰ ਕਹਿੰਦੇ ਆਣ ਕੇ।
ਕੀ ਨਾਮ ਜਿਹਨਾਂ ਨਾਲ ਤੁਹਾਡਾ ਝਗੜਾ ਹੋਇਆ?
ਗੁਰਚਰਨ ਸਿੰਘ।
ਕੀ ਲੱਗਦੇ, ਰਿਸ਼ਤੇਦਾਰੀ ਹੋਈ ਤੁਹਾਡੀ?
ਹਾਂਜੀ, ਇਹ ਵੀ ਰਿਸ਼ਤੇਦਾਰ ਆ।
ਕੋਈ ਪੈਸਿਆਂ ਦਾ ਵੀ ਲੈਣ ਦੇਣ ਹੈਗਾ ਸੀ?
ਪੈਸੇ ਹਾਂਜੀ ਲੈਣ ਵਾਲੇ, ਇਹਨਾਂ ਕੋਲ 51 55,000 ਰੁਪਈਆ ਲੈਣਾ ਸੀ। ਉਹ ਫਿਰ ਉਹਨੇ ਉਹ ਗੱਲ ਤੇ ਅਸੀਂ ਪਹਿਲਾਂ ਕੀਤੀ ਨਹੀਂ ਸੀ, ਬਾਅਦ ਚ ਹੀ ਇਹਨਾਂ ਸ਼ੁਰੂ ਕੀਤੀ। ਇਹ ਕਹਿੰਦੇ ਫਿਰ ਮੈਂ 55,000 ਰੁਪਈਆ ਲੈਣਾ ਵਾ ਤੇ ਲਿਆਓ ਫਿਰ ਮੇਰਾ ਦਓ, ਮੈਂ ਤੇ ਬੋਲਦਾ ਨਹੀਂ।
ਹੁਣ ਜਿਹੜੇ ਆ ਘਰ 'ਚ ਭੰਨ ਤੋੜ ਹੋਈ, ਇੱਟੇ ਰੋੜੇ ਚੱਲੇ, ਕਿਹਨਾਂ ਵੱਲੋਂ ਚਲਾਏ ਗਏ?
ਉਹਨਾਂ ਵੱਲੋਂ ਚਲਾਏ ਗਏ, ਫਿਰ ਕੋਠੇ ਤੇ ਚੜੇ ਸੀ ਸਾਰੇ।
ਅੱਛਾ ਜੀ।
ਉੱਥੇ ਸਾਰੇ ਚੜ ਕੇ ਉਹਨਾਂ ਚਲਾਏ।
ਕਿੰਨੇ ਵਜੇ ਦਾ ਟਾਈਮ ਸੀ ਰਾਤੀ?
ਰਾਤ 12 1 ਵਜੇ 11।
ਤੇ ਕੀ ਕੀ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਹਾਂ, ਨੁਕਸਾਨ ਆ ਸਾਰਾ ਹੋ ਗਿਆ ਵੇ, ਸਾਰਾ ਕੁਝ ਇਹਨਾਂ ਨੇ ਭੰਨਿਆ।
ਅੱਛਾ, ਪੁਲਿਸ ਆਈ ਮੌਕੇ ਤੇ ਰਾਤੀ?
ਹਾਂਜੀ, ਰਾਤੀ ਆਈ ਸੀ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ? ਪੁਲਿਸ ਕੀ ਕਾਰਵਾਈ ਕਰੇ?
ਪੁਲਿਸ ਕਾਰਵਾਈ ਕਰੇ ਆ, ਸਾਰਾ ਸਾਡਾ ਕਰੇ ਕਾਰਵਾਈ ਕਿ ਖਰਚਾ ਭਰੇ।
ਗੋਲੀ ਵੀ ਚਲਾਈ ਗਈ ਉਹਨਾਂ ਵੱਲੋਂ?
ਗੋਲੀ ਚਲਾਈ ਗਈ ਉਹਨਾਂ ਨੇ, ਨਜਾਇਜ਼ 10 12 ਗੋਲੀਆਂ ਕੱਢੀਆਂ ਵਾ।
ਅੱਛਾ।
ਸਾਡੇ ਕੋਲ ਹੈਗੀ ਵੀ, ਅਸੀਂ ਤਾਂ ਵੀ ਨਹੀਂ ਇਹਨਾਂ ਮੈਂ ਕੱਢਣ ਨਹੀਂ ਦਿੰਦੀ ਇਹਨਾਂ ਨੂੰ। ਇਹਨਾਂ ਨੇ ਤੇ ਉਸ ਲਾਇਸੈਂਸੀ ਬਣਵਾਈ ਆ।
ਉਹ ਕਹਿੰਦੇ ਦੋਵੇਂ ਪਾਸੇ ਚੱਲੀਆਂ।
ਦੋਵੇਂ ਪਾਸੇ ਨਹੀਂ ਚੱਲੀਆਂ, ਤੁਸੀਂ ਉਹ ਚੈੱਕ ਕਰ ਸਕਦੇ, ਚੈੱਕ ਹੋ ਸਕਦੀ ਹੈ ਨਾ, ਤੇ ਉਹ ਚੈੱਕ ਹੋ ਸਕਦੀ ਹੈ। ਇਹਨਾਂ ਨੇ ਤੇ ਨਜਾਇਜ਼ ਵੀ ਇਹਨਾਂ ਕੋਲ ਪਿਸਤੌਲ ਹੈਗੇ ਆ।
ਕਿੰਨੇ ਕੇ ਬੰਦੇ ਆਏ ਇੱਧਰੋਂ?
ਬੰਦੇ ਦੇ ਪਤਾ ਹੀ ਨਹੀਂ ਸੀ ਲੱਗਦਾ ਕਿੰਨੇ ਸੀ ਤੇ।
ਬਾਹਰੋਂ ਮੰਗਾਏ ਮੁੰਡੇ?
ਇਹਨਾਂ ਬਾਹਰੋਂ ਮੁੰਡੇ ਮੰਗਾਏ, ਇਹਨਾਂ ਮਾਨਾਂ ਵਾਲਿਆਂ ਤੋਂ ਮੰਗਾਏ। ਇਹ ਹਰ ਵਾਰੀ, ਇਹ ਦੂਜੀ ਵਾਰ ਹੋ ਗਿਆ ਇਹਨਾਂ ਮੁੰਡੇ ਮੰਗਾਏ। ਅੱਗੇ ਇਹਨਾਂ ਦੀ ਲੜਾਈ ਹੋਈ ਸੀ ਸਾਂਸੀਆਂ ਨਾਲ, ਉਦੋਂ ਵੀ ਇਹਨਾਂ ਨੇ ਮੁੰਡੇ ਮੰਗਾਏ ਤੇ ਸਾਰਾ ਇਸ ਤਰ੍ਹਾਂ ਹੀ ਹੋਇਆ ਸੀ। ਲੋਕਾਂ ਦੇ ਘਰ ਤੋੜ ਗਏ ਤੇ ਹੁਣ ਸਾਡਾ ਤੋੜ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਸਾਰਾ ਨੁਕਸਾਨ ਇਹਨਾਂ ਨੇ ਕੀਤਾ।
ਅਸੀਂ ਖਿਆਲਾ ਕਲਾਂ ਤੋਂ।
ਤੇ ਕਿਹਨਾਂ ਵੱਲੋਂ ਇੱਟੇ ਰੋੜੇ ਚਲਾਏ ਗਏ, ਗੋਲੀ ਚਲਾਈ ਗਈ ਹੈ?
ਇਹਨਾਂ ਨੇ ਸਾਰੀ ਗੋਲੀਆਂ ਚਲਾਈਆਂ, ਬਾਹਰੋਂ ਇਹਨਾਂ ਮੁੰਡੇ ਮੰਗਾਏ ਜੇ, ਮਾਨਾ ਵਾਲੇ ਪਿੰਡ ਤੋਂ ਮੰਗਾਏ ਜੇ।
ਕੀ ਨਾਂ ਇਹਨਾਂ ਦਾ?
ਸਲਾਟੀ ਸਲਾਟੀ ਲੈ ਕੇ।
ਝਗੜਾ ਕਿਹਨਾਂ ਨਾਲ ਹੋਇਆ ਤੁਹਾਡਾ?
ਹਾਂਜੀ।
ਝਗੜਾ ਕਿਹਦੇ ਨਾਲ ਹੋਇਆ ਤੁਹਾਡਾ?
ਝਗੜਾ ਹੋਇਆ ਜੇ ਗੁਰਚਰਨ ਸਿੰਘ, ਰਣਜੀਤ ਸਿੰਘ, ਲਾਲੀ ਤੇ ਅਵਤਾਰ ਸਿੰਘ, ਸੁਖਦੇਵ ਸਿੰਘ, ਇਹਨਾਂ ਬਾਹਰੋਂ ਬੰਦੇ ਮੰਗਾਏ ਜੀ।
ਹੂੰ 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 ਹੂੰ
ਝਗੜਾ ਕਿਹੜੀ ਕਿਹੜੀ ਗੱਲੋਂ ਝਗੜਾ ਹੋਇਆ?
ਝਗੜਾ ਹੋਇਆ ਜੀ, ਅਸੀਂ ਇਹਦੀ ਕੁੜੀ ਦਾ ਰਿਸ਼ਤਾ ਕਰਾਇਆ ਸੀ, ਇਹਦੇ ਮੁੰਡੇ ਨੇ ਹੀ ਰਿਸ਼ਤਾ ਕਰਾਇਆ ਸੀ।
ਹੂੰ
ਕੁੜੀ ਨੂੰ ਮਾੜਾ ਚੰਗਾ ਬੋਲਦਾ ਸੀ, ਨੰਗੀਆਂ ਗੱਲਾਂ ਨੂੰ ਕਹਿੰਦਾ ਸੀ, ਨੰਗਾ ਕੇ ਸੌਂ ਜਾਂਦਾ ਸੀ।
ਹੂੰ
ਉਹ ਵਿਚਾਰੀ ਰੋਂਦੀ ਕਲਾਂਦੀ ਮੇਰੇ ਵੱਲ ਆ ਜਾਂਦੀ ਸੀ, ਬੀਬੀ ਵੇਲਾ ਇਸ ਤਰ੍ਹਾਂ ਮੇਰੇ ਨਾਲ ਕਰਦਾ ਏ।
ਹੂੰ
ਇਹ ਰਾਤੀ ਸਾਡੇ ਘਰ ਗਿਆ, ਆਂਦਾ ਵੀ ਮੈਂ ਗੱਲ ਕਰਨੀ ਆ।
ਹੂੰ ਹੂੰ।
ਮੈਂ ਕਿਹਾ ਪੁੱਤ ਜਾ, ਤੂੰ ਸੋਫੀਆ ਕੇ ਆਏਂਗਾ ਤਾਂ ਸਾਡੇ ਨਾਲ ਗੱਲ ਕਰ ਲਈ ਸਵੇਰ ਰਾਤੀ।
ਕੌਣ ਕੌਣ ਆਇਆ ਹੈ?
ਉਹ ਗੁਰਚਰਨ ਸਿੰਘ।
ਅੱਛਾ।
ਇਹਦੇ ਨਾਲ ਹੱਥ ਜੋੜੇ ਉਹਨੇ, ਹੱਥਾਂ ਸਾਡਾ ਜਾਂ ਕੋਈ ਮਿੰਨਤ ਨਹੀਂ ਮੰਨੀ ਸਾਡੀ, ਸਾਡੇ ਨਾਲ ਲੜਨ ਲੱਗ ਪਿਆ।
ਹੂੰ।
ਰੋੜੇ ਕੋਠੇ ਤੇ ਨਾ ਪਹਿਲਾਂ ਮਤਾ ਪਤਾਇਆ ਸੀ।
ਅੱਛਾ।
ਉਹ ਘਰ ਵਿਚਾਰਿਆਂ ਦੇ ਬਜ਼ੁਰਗ ਬੰਦਾ ਏ, ਜਿਨ੍ਹਾਂ ਦੇ ਘਰ ਇਹਨੇ ਪੈਟਰੋਲ ਵਾਲੀ ਭਰੀ ਸੀਸੀ ਮਾਰੀ, ਉਹਨਾਂ ਦੇ ਘਰ ਅੱਗ ਲੱਗ ਗਈ।
ਹੂੰ ਹੂੰ।
ਉਹ ਤੁਰਨ ਫਿਰਨ ਜੋਗਾ ਨਹੀਂ, ਜਿਨ੍ਹਾਂ ਦੇ ਉਹਨਾਂ ਦੇ ਘਰ ਵੀ ਸਾਡੇ ਕਰਕੇ ਉਹਨਾਂ ਦੇ ਘਰ ਵੀ ਇੱਟਾਂ ਸੁੱਟਾਂ ਚਲਾਇਆ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਰਾਤੀ?
ਬੜੀਆਂ ਗੋਲੀਆਂ ਚਲਾਈਆਂ ਜੇ, ਕਹਿਣ ਵਾਲੀ ਗੱਲ ਹੀ ਨਹੀਂ ਵੀਰੇ ਮੇਰਿਆ।
ਹੂੰ। ਪੁਲਿਸ ਆਈ ਫਿਰ ਰਾਤੀ?
ਪੁਲਿਸ ਰਾਤੀ ਇਹੋ ਹੀ ਆਈ ਸੀ। ਰਾਤੀ ਤਾਂ ਸਾਡੇ ਵੱਲ ਦੀ ਗੱਲ ਕਰਦੇ ਵੀ ਆ ਕਿੰਨਾ ਨੁਕਸਾਨ ਹੋ ਗਿਆ।
ਹੂੰ ਹੂੰ
ਹੁਣ ਪਤਾ ਨਹੀਂ ਕੀ ਉਹਨਾਂ ਕਹਿ ਤਾ, ਹੁਣ ਉਧਰ ਦੀ ਗੱਲ ਕਰਦਾ।
ਹੂੰ ਹੂੰ। ਘਰ ਦੀ ਕਿੰਨੀ ਕੁ ਭੰਨ ਤੋੜ ਹੋਈ ਹੈ?
ਪੰਜ ਤੋੜਾ ਵੇਖੋ, ਆ ਵੇਖੋ ਸਾਰੀ ਭੰਨ ਤੋੜ ਹੋਈ।
ਹੂੰ
ਕੀ ਚਾਹੁੰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਹਾਂਜੀ, ਚਾਹੁੰਦੇ ਆ ਵੀ ਇੱਕ ਵਾਰ ਉਹਨਾਂ ਨੂੰ ਇਨਸਾਫ ਸਜ਼ਾ ਮਿਲਣੀ ਚਾਹੀਦੀ। ਮੇਰੇ ਘਰ ਦਾ ਪੁੱਤ, ਮੇਰੇ ਪੁੱਤ ਦੇ ਚਾਰ ਗੁੱਡੀਆਂ ਆ।
ਹੂੰ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਬਲਵੀਰ ਕੌਰ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਰਾਤੀ ਹਮਲਾ ਹੋਇਆ, ਕੀ ਹੋਇਆ ਤੁਹਾਡੇ ਘਰ?
ਕਹਿਣਾ ਆਹ ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਆਹ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਦੇ ਰਹੇ ਆ। ਅਸੀਂ ਭੱਜ ਕੇ ਅੰਦਰ ਵੜ ਗਏ ਆ ਤੇ ਅੱਗ ਲਾ ਦਿੱਤੀ ਇਹਨਾਂ ਨੇ ਪੈਟਰੋਲ ਪਾ ਕੇ।
ਕਿਹਨਾਂ ਨੇ ਸੁੱਟੀ ਹੈ ਪੈਟਰੋਲ ਦੀ?
ਇਹਨਾਂ ਨੇ ਸੁੱਟੀ ਆ, ਗੁਰਚਰਨ ਹੋਣੀ।
ਕੀ ਨਾਂ ਉਹਨਾਂ ਦਾ? ਅੱਛਾ, ਉਹਨਾਂ ਨੇ ਸੁੱਟੀ ਤੁਹਾਡੇ ਤੇ?
ਹਾਂਜੀ।
ਤੇ ਤੁਹਾਡੇ ਨਾਲ ਵੀ ਕੋਈ ਝਗੜਾ ਝੁਗੜਾ ਹੈਗਾ?
ਨਾ, ਸਾਡੇ ਮੁੰਡੇ ਬਾਹਰ ਆ, ਇੱਕ ਗੱਡੀ ਤੇ ਆ ਤੇ ਘਰ ਕੋਈ ਵੀ ਨਹੀਂ, ਇਹੋ ਹੀ ਬਾਪੂ ਆ ਤੁਹਾਡਾ, ਹੋਰ ਤੇ ਕੋਈ ਨਹੀਂ।
ਹੂੰ। ਇੱਟੇ ਰੋੜੇ ਵੀ ਚੱਲੇ ਗਏ ਗਲੀ?
ਇੱਟ ਵਟਾ ਚੱਲਿਆ, ਵੇਖੋ ਆ ਸਾਰੇ ਪਏ ਆ।
ਹੂੰ ਹੂੰ।
ਹਾਂਜੀ।
ਤੇ ਉਹਦੀ ਬੋਤਲ ਟੁੱਟੀ, ਉਹ ਕਿਹਨੇ ਸੁੱਟੀ ਹੈ?
ਉਹ ਵੀ ਉਹਨਾਂ ਸੁੱਟੀ ਆ ਤੇਲ ਪਾ ਕੇ।
ਪੈਟਰੋਲ ਵਾਲਾ ਬੰਬ ਬਣਾਇਆ?
ਹਾਂਜੀ ਹਾਂਜੀ।
ਕੀ ਬਣਾਇਆ?
ਬੰਬ ਹੀ ਆ ਬਣਾ ਕੇ ਤੇ ਸੁੱਟਿਆ ਉਹਨਾਂ ਨੇ।
ਪੈਟਰੋਲ ਵਾਲਾ?
ਹਾਂਜੀ।
ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਧਮਾਕਾ ਹੋਇਆ ਜਿੱਲੇ?
ਡਿੱਗਾ।
10 ਵਜੇ ਤੱਕ, 8 ਵਜੇ ਤੋਂ ਲਾ ਕੇ 10 ਵਜੇ ਤੱਕ ਇਹ ਲੱਗੇ ਰਹੇ ਆ।
ਹੂੰ।
ਹਾਂਜੀ।
ਤੇ ਕਿੰਨੇ ਕੁ ਇੱਟੇ ਰੋੜੇ ਚੱਲੇ ਆ?
ਵਾਧੂ ਚੱਲੇ ਆ।
ਗੋਲੀ ਗੋਲੀ ਵੀ ਚੱਲੀ ਆ?
ਹਾਂਜੀ, ਗੋਲੀ ਵੀ ਚੱਲੀ ਆ।
ਉਹ ਕਿਹਨਾਂ ਨੇ ਚਲਾਈ ਹੈ?
ਉਹ ਵੀ ਇਹਨਾਂ ਚਲਾਈ ਆ।
ਕੀ ਨਾਂ ਉਹਨਾਂ ਦਾ?
ਇਹੋ ਹੀ ਆ ਗੁਰਚਰਨ ਹੋਣੀ, ਸੁੱਖ ਹੋਣੀ, ਬਤਾਰੀ ਹੋਣੀ।
ਅੱਛਾ। ਤੁਹਾਡੇ ਘਰ ਵੀ ਨੁਕਸਾਨ ਹੋਇਆ ਵਾ?
ਬਸ ਇਹੋ ਹੀ ਹੋਇਆ।
ਅੱਛਾ।
ਹਾਂਜੀ।
ਕੀ ਨਾਮ ਤੁਹਾਡਾ?
ਕੁਲਬੀਰ ਕੌਰ।
ਹਾਂਜੀ, ਮਾਮਲਾ?
ਮਾਮਲਾ ਤੇ ਇਹ ਕਿ 50,000 ਰੁਪਇਆ ਖਣੀ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ, ਤੇ ਉਹ ਤੋਂ ਥੋੜੀ ਜਿਹੀ ਦੀ ਗੱਲ ਛਿੜ ਗਈ।
ਹੂੰ
ਉਹ ਸੁਨਾਹ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ, ਉਹਦਾ ਸੁਨਾਹ ਭੇਜਿਆ ਤੇ ਉਸ ਤੋਂ ਬਾਅਦ ਉਹ ਸੁਨਾਹ ਦੇ ਗਿਆ ਤੇ ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਇੱਧਰ ਪੁੱਛਣ ਤੇ ਮੁੜ ਕੇ ਇਹ ਉਹਨੂੰ ਇਹਨਾਂ ਨੇ ਖਣੇ ਉਹਨੂੰ ਕੁੱਟਿਆ ਕਟਿਆ ਪਹਿਲਾਂ, ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ ਕਿਰਪਾਨ ਲਿਆ ਕੇ, ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ।
ਹੂੰ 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 ਹੂੰ
ਉਹ ਘਰੋਂ ਐਕਟਿਵਾ ਕੱਢ ਕੇ ਲੈ ਗਿਆ ਕਿਰਪਾਨ ਲਿਆ ਕੇ।
ਜਿਹੜੇ ਮੁੰਡੇ ਆਏ ਬਾਹਰੋਂ, ਉਹ ਕਿਹਨਾਂ ਨੇ ਬੁਲਾਏ ਸੀ ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ ਟੁੱਟੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ ਸਭ ਦੇ,
ਦੋਵਾਂ ਦੇ ਬਰਾਬਰ ਆਏ ਆ?
ਇਹ ਕਹਿੰਦੇ ਕੋਈ ਰਿਸ਼ਤੇ ਨੂੰ ਲੈ ਕੇ ਕੋਈ ਝਗੜਾ ਆਇਆ ਵਾ।
ਇੱਕੋ ਜਿਹੇ ਆਏ।
ਕੋਈ ਕੁੜੀ ਦਾ ਜਿਹੜਾ ਮਾਮਲਾ ਸੀ, ਕੋਈ ਕੁੜੀ ਵਿਆਹੀ ਗਈ, ਉਹਦਾ ਵੀ
ਨਹੀਂ ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦਾ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਕਹਿੰਦੇ ਗੱਲ ਹੀ ਸਾਰੀ ਉੱਥੋਂ ਹੋਈ ਕਿਉਂਕਿ ਰਿਸ਼ਤਾ ਕਰਾਇਆ ਸੀ ਫੌਜੀ ਨੇ।
ਨਹੀਂ ਨਹੀਂ ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਹੋਈ। ਗੱਲ ਬਸ ਉਹ ਪੈਸੇ ਦੀ ਹੋਈ, ਪਰ ਉਹਨਾਂ ਸਾਹ ਭੇਜਿਆ ਵਾ ਤੇ ਬਸ ਉੱਥੋਂ ਇਹ ਐਕਟਿਵਾ ਕੱਢ ਕੇ ਲੈ ਗਿਆ ਵੀ ਜੇ ਪੈਸੇ ਦੇਣੇ ਮੈਂ ਤੁਹਾਡੀ ਐਕਟਿਵਾ ਲੈ ਜਾਣੀ, ਕਿਰਪਾਨ ਲਿਆ ਕੇ ਐਕਟਿਵਾ ਕੱਢ ਕੇ ਲੈ ਗਿਆ ਬਸ।
ਹੂੰ। ਤੇ ਗੋਲੀਆਂ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ, ਉਧਰੋਂ ਦਨਾਲੀ ਚੱਲੀ, ਦੋਵੇਂ ਪਾਸੇ ਚੱਲੀਆਂ।
ਹੈਂ? ਤੇ ਇੱਧਰੋਂ ਕੀ ਚੱਲਿਆ, ਪਿਸਟਲ ਨਾਲ?
ਕਿੰਨੀਆਂ ਕੁ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੁਣ ਕਿੰਨੀ ਚੱਲੀ
ਫਿਰ ਵੀ
ਆਈਡੀਆ ਕਿੰਨੇ ਕੁ ਫਾਇਰ ਹੋਏ ਹੋਣਗੇ?
ਮੈਨੂੰ ਨਹੀਂ ਕੋਈ ਆਈਡੀਆ, ਮੈਂ ਵੀ ਨਹੀਂ।
ਤੇ ਤੁਹਾਡੇ ਪਰਿਵਾਰ ਦੇ ਕੋਈ ਸੱਟ ਸੁੱਟ ਲੱਗੀ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ। ਸੱਟ ਲੱਗੀ ਹੈ ਦੋਤੇ ਤੇ ਲੱਗੀ ਸਾਡੇ ਦੇ, ਗਿੱਟਾ ਟੁੱਟ ਗਿਆ ਉਹਦਾ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਕਿੱਥੇ ਹੋਣਾ,
ਸਲਾਤੀ।
ਕਿੱਥੇ ਆਉਣਾ ਇਸ ਵੇਲੇ?
ਉਹ ਹਸਪੀਟਲ ਹੈ ਮੇਰੇ ਹਿਸਾਬ ਨਾਲ।
ਅੱਛਾ।
ਹਾਂਜੀ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ ਕੋਈ?
ਪਤਾ ਨਹੀਂ, ਮੈਂ ਕਿਹਾ ਹੋਈ ਹੈ ਪੁਲਿਸ ਕੰਪਲੇਨ ਤੇ ਹੋਈ ਹੈ।
ਕੀ ਕਾਰਵਾਈ ਚਾਹੁੰਦੇ ਵੀ ਹੋਈ ਹੈ?
ਉਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਜੇ ਨਹੀਂ ਗਈ, ਮੈਨੂੰ ਪਤਾ ਨਹੀਂ।
ਠੀਕ। ਹਾਂਜੀ ਸਰ, ਕੀ ਇਹ ਮਾਮਲਾ ਜਿਹੜਾ ਪਿੰਡ ਖੁਆਲੇ ਜੀ ਰਾਤੀ ਝਗੜਾ ਆਇਆ?
ਕੋਲੇ ਰਾਤੀ 112 ਤੋਂ ਕੰਪਲੇਂਟ ਆਈਆਂ, ਰਾਤੀਆਂ ਤਿੰਨ ਕੰਪਲੇਂਟਸ ਆਈਆਂ ਆਨਲਾਈਨ ਵੀ ਫਾਇਰਿੰਗ ਹੋ ਰਹੀ ਆ, ਦੰਗਾ ਹੋ ਰਿਹਾ ਵਾ, ਇੱਟ ਰੋੜਾ ਚੱਲ ਰਿਹਾ ਵਾ। ਜਾ ਕੇ ਮੌਕੇ ਤੇ ਵੇਖਿਆ, ਉੱਥੇ ਇੱਕ ਚੱਲ ਰਿਹਾ ਸੀ, ਦੋਵੇਂ ਪਾਰਟੀਆਂ ਆਪਸ ਵਿੱਚ ਚੱਲਣ ਦਾ ਸੀ ਕੰਮ ਇਹਨਾਂ ਦਾ, ਇੱਟ ਰੋੜਾ ਚੱਲਣ ਦਾ, ਫਾਇਰਿੰਗ ਹੋਣ ਦੀ। ਜਾ ਕੇ ਜੋ ਕੰਟਰੋਲ ਜਾਂ ਲਾਅ ਐਂਡ ਆਰਡਰ ਨੂੰ ਜਾ ਕੇ ਮੇਨਟੇਨ ਕੀਤਾ। ਜਿਹੜੇ ਬੰਦੇ ਰਾਤੀ ਚਾਰ ਅਰੈਸਟ ਕੀਤੇ ਆ, ਇੱਕ ਸਵੇਰੇ ਮਾਰਨਿੰਗ ਦਾ ਅਰੈਸਟ ਕੀਤਾ, ਪੰਜ ਬੰਦੇ ਇਹਨਾਂ ਨੇ ਅਰੈਸਟ ਕਰ ਲਿਆ। ਬਾਕੀ ਇਹਨਾਂ ਨੇ ਰਾਤੀ FIR ਦਰਜ ਕਰਤੀ ਹੈ। ਬਾਕੀ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਜੋ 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 ਤੱਥਾਂ ਦੇ ਆਧਾਰ 'ਤੇ ਸਾਹਮਣੇ ਆਊਗੀ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਝਗੜੇ ਦਾ ਕਾਰਨ ਕੀ ਦੱਸਿਆ ਗਿਆ ਕੋਈ?
ਝਗੜੇ ਦਾ ਪੈਸੇ ਦਾ ਕੋਈ ਲੈਣ ਦੇਣ ਹੈ ਜੀ, ਪੈਸੇ ਦਾ ਕੋਈ ਲੈਣ ਦੇਣ ਆ ਕੋਈ ਉਹਨਾਂ ਦਾ, ਬਲਜੀਤ ਸਿੰਘ ਹੁਣਾਂ ਦਾ, ਗੁਰਚਰਨ ਸਿੰਘ ਹੁਣਾਂ ਦਾ ਕੋਈ ਲੈਣ ਦੇਣ ਪੈਸੇ ਦਾ, ਉਹਦੇ ਵਿੱਚ ਉਹਦੇ ਕਰਕੇ ਜਿਹੜਾ ਸਾਰਾ ਕੁਝ ਡਿਸਪਿਊਟ ਹੋਇਆ ਤੇ ਬਾਹਰੋਂ ਬੰਦੇ ਜਿਹੜੇ ਬਾਹਰੋਂ ਆਏ ਉਹ ਸਾਰੇ ਰਾਉਂਡ ਅਪ ਕਰ ਲਏ ਗਏ ਆ। ਹੋਰ ਵੀ ਵੇਖ ਰਹੇ ਆ, ਜਿਹੜੇ ਕਿ ਹੋਰ ਕੋਈ ਬਾਹਰੋਂ ਆਏ ਹੋਣਗੇ, ਬਾਅਦ ਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ।
ਤੇ ਗੋਲੀ ਗਾਲੀ ਚੱਲੀ ਗਈ?
ਹਾਂਜੀ, ਫਾਇਰ ਹੋਏ ਆ ਉਹਦੇ 'ਚ ਮੁਤਾਬਕ ਰੌਂਦ ਵੀ ਮਤਲਬ ਖੋਲ ਤੇ ਇੱਕ ਜਿਹੜਾ ਜਿੰਦਾ ਰੌਂਦ ਵੀ ਮਿਲਿਆ ਵਾ ਜੀ। ਉਹ ਪਰਚਾ ਜਿਹੜਾ ਦੰਗਾ ਫੈਲਾਉਣ ਦਾ 160 100 ਇਹ 190 ਦਿੱਤਾ, 190 BNS, 191, 25 59, 336 ਹਵਾਈ ਫਾਇਰ ਦਾ, 125 BNS, ਇਹਦੇ ਮੁਤਾਬਕ FIR ਦਰਜ ਕੀਤੀ ਗਈ ਹੈ।
ਕਿਹੜੀ ਧਾਰਾ ਪਰਚਾ ਦਰਜ ਕੀਤਾ ਗਿਆ? ਕਿੰਨੇ ਬੰਦੇ ਅਰੈਸਟ ਹੋ ਤੇ ਕਿੰਨੇ ਬੰਦੇ ਹਜੇ ਭਗੌੜੇ ਨੇ?
13 ਬੰਦੇ ਤੇ FIR ਦਰਜ ਕੀਤੀ ਗਈ ਹੈ ਬਾਈ ਨੇਮ, ਬਾਕੀ ਹਾਲੇ ਅਣਪਛਾਤੇ ਆ, ਉਹ ਵੇਖ ਲੈਣੇ, ਜੋ ਜੋ ਦਾ ਟਰੇਸ ਹੁੰਦੇ ਗਏ ਉੱਦਾਂ ਦਾ ਜਿਹੜਾ ਨਾਲ ਨਾਲ ਕੀਤੇ ਜਾਣਗੇ। ਪੰਜ ਬੰਦੇ ਅਰੈਸਟ ਕਰ ਲਿਆ, ਚਾਰ ਰਾਤੀ ਮੌਕੇ ਤੇ ਅਰੈਸਟ ਕਰ ਲਏ ਸੀ ਤੇ ਇੱਕ ਰਾਤ ਸਵੇਰੇ ਮਾਰਨਿੰਗ 'ਚ ਅਰੈਸਟ ਕੀਤਾ।
ਠੀਕ।
ਸਰ, ਇੱਕ ਰਿਸ਼ਤੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤਾ ਕਰਵਾਇਆ ਸੀ, ਉਸ ਨੂੰ ਲੈ ਕੇ
ਕਿਸੇ ਦੇ ਸੱਟ ਸੱਟ
ਤੇ ਸਰ, ਆਇਆ ਕੋਈ ਮਾਮਲੇ ਸਾਹਮਣੇ ਗੱਲ?
ਵੀ ਰੰਜਿਸ਼ ਚੱਲ ਰਹੀ।
ਨਹੀਂ, ਉਹ ਇੱਕ ਬਸ ਇੱਕ ਮੁੱਦਾ ਬਣਾਇਆ ਜਾ ਰਿਹਾ, ਉਹ ਗੱਲ ਉਹਦੀ ਕੋਈ ਨਹੀਂ ਹੈ ਜੀ। ਪੈਸੇ ਦਾ ਲੈਣ ਦੇਣ ਆ, ਉਹਦੇ ਉੱਥੇ ਵੀ ਪਿੰਡੋਂ ਵੀ ਵੈਰੀਫਾਈ ਕਰ ਸਕਦੇ ਤੁਸੀਂ।
ਸਰ, ਇਹ ਪੈਸਾ ਕਿਹੜਾ ਸੀ ਸਰ ਲੈਣ ਵਾਲਾ?
ਪੈਸੇ ਸਰ ਉੱਦਾਂ ਆਪਸ ਦੇ ਕੋਈ ਲੈਣ ਦੇਣ ਵਾਲੇ ਪੈਸੇ ਇਹਨਾਂ ਦੇ ਪੈਸੇ ਧੇਲੇ।
ਠੀਕ ਹੈ।
ਕੋਈ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਕਿਸੇ ਦੇ?
ਨਹੀਂ, ਸੱਟ ਸੁੱਟ ਦਾ ਸਾਰਾ ਬਚਾਅ ਹੀ ਹੈ ਜੀ, ਸੱਟ ਸੁੱਟ ਕਿਸੇ ਦੇ ਨਹੀਂ ਲੱਗੀ। ਬਸ ਇਹ ਹੈ ਵੀ ਇੱਕ ਮਾਹੌਲ ਇਹਨਾਂ ਨੇ ਪੈਂਡਿੰਗ ਮਾਹੌਲ ਇੱਕ ਕ੍ਰੀਏਟ ਕਰਤਾ ਸੀ, ਜਿਹਦੇ ਵਿੱਚ ਇਹ ਦਹਿਸ਼ਤ ਜੀ ਪਿੰਡ ਦੇ ਵਿੱਚ ਫੈਲ ਗਈ।
ਦੇ ਕੀਤਾ ਗਿਆ।
ਉਹ ਚੀਜ਼ ਨੂੰ ਸਾਰੇ ਨੂੰ ਕੰਟਰੋਲ ਕੀਤਾ ਗਿਆ, ਰਾਤ ਹੀ ਕੰਟਰੋਲ ਕਰ ਲਿੱਤਾ ਗਿਆ।
ਤੇ ਘਰਾਂ ਦੇ ਵਿੱਚ ਵੀ ਸਰ ਕੋਈ ਤੋੜ ਭੰਨ ਹੋਈ?
ਹਾਂਜੀ, ਘਰਾਂ 'ਚ ਤੋੜ ਭੰਨ ਪੰਜ ਹੋਈ ਹੈ ਜੀ, ਗੱਡੀ ਵੀ ਤੋੜ ਭੰਨ ਹੋਈ ਹੈ, ਘਰ ਤੇ ਵੀ ਤੋੜ ਭੰਨ ਹੋਈ ਹੈ। ਉਹ ਜਿੱਦਾਂ ਸਾਰੀ ਵੀਡੀਓ ਫੁਟੇਜ ਕੀਤੀ ਗਈ ਹੈ, ਸਾਡੀ ਐਪ ਹੈ ਗਵਰਨਮੈਂਟ ਦੀ, ਉਹਦੇ 'ਚ ਐਪ 'ਚ ਸਾਰੀ ਅਪਲੋਡ ਕੀਤੀ ਗਈ ਹੈ। ਜੋ ਜੋ ਕੁਝ ਹੋਇਆ ਸਾਰਾ ਕੁਝ ਇਕੱਲੇ ਇਕੱਲੇ ਦਾ ਬਰੀਫ ਲਿਖਿਆ ਗਿਆ।
ਠੀਕ।